ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੁਲਾਜ਼ਮ ਮਸਲੇ ਦੇ ਵਿੱਚ ਅੱਜ ਗੱਲ ਕਰਦੇ ਹਾਂ ਪਾਵਰਕਾਮ ਦੇ ਨਾਲ ਜੁੜੇ ਹੋਏ ਮੁਲਾਜ਼ਮਾਂ ਦੀ। ਉਸ ਦੇ ਵਿੱਚ ਗੱਲ ਕਰ ਲਈਏ cra 295/19 ਵਾਲੇ ਸਹਾਇਕ ਲਾਈਨਮੈਨਾਂ ਬਾਰੇ। ਇਸ ਦੇ ਵਿੱਚ ਗੱਲ ਕਰਦੇ ਹਾਂ ਕਿ ਪਿਛਲੇ 18 ਤਰੀਕ ਤੋਂ, 18 ਦਸੰਬਰ ਤੋਂ ਲੈ ਕੇ ਅੱਜ ਤੱਕ ਆ ਜਿਹੜਾ ਉਹਨਾਂ ਦਾ ਧਰਨਾ ਗਾ ਲਗਾਤਾਰ ਆ ਜਿਹੜਾ ਉਹ ਜਾਰੀ ਆ। 18 ਤਰੀਕ ਨੂੰ cra 295/19 ਦੇ ਸਹਾਇਕ ਲਾਈਨਮੈਨ ਸੀ ਜਿਹੜੇ, ਉਹ ਮਰਨ ਵਰਤ ਤੇ ਬੈਠ ਗਏ ਸੀਗੇ। ਕਿਉਂਕਿ ਕਾਰਨ ਕੀ ਸੀਗਾ? ਕਿਉਂਕਿ ਇੱਕ ਸਾਲ ਤੋਂ ਤਕਰੀਬਨ ਲਗਭਗ ਇਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਫੁੱਲ ਸਕੇਲ ਦੇ ਵਿੱਚੋਂ ਨਹੀਂ ਸੀ ਬਣੀਆਂ। ਜਨਵਰੀ ਫਰਵਰੀ ਦੇ ਵਿੱਚ ਆ ਕੇ ਇਹਨਾਂ ਦਾ ਜਿਹੜਾ ਪ੍ਰੋਵੀਜ਼ਨ ਪੀਰੀਅਡ ਸੀਗਾ ਜਿਹੜਾ ਉਹ ਪੂਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਆ ਜਿਹੜਾ ਮੈਨੇਜਮੈਂਟ ਵੱਲੋਂ ਇਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਫੁੱਲ ਸਕੇਲ ਦੇ ਵਿੱਚ ਨਹੀਂ ਸੀ ਜਿਹੜੀਆਂ ਬਣਾਈਆਂ ਗਈਆਂ। ਉਸ ਤੋਂ ਬਾਅਦ ਲਗਾਤਾਰ ਮੀਟਿੰਗਾਂ ਤੇ ਧਰਨਿਆਂ ਦਾ ਦੌਰ ਸੀਗਾ ਜਿਹੜਾ ਲਗਾਤਾਰ ਚੱਲ ਰਿਹਾ ਸੀਗਾ। ਉਸ ਤੋਂ ਲੈ ਕੇ ਅੱਜ ਤੱਕ ਜਿਹੜਾ ਤਨਖਾਹਾਂ ਨਾ ਬਣਨ ਕਾਰਨ ਜਿਹੜਾ ਰੋਸ ਮੁਲਾਜ਼ਮਾਂ ਦੇ ਵਿੱਚ ਵੱਧਦਾ ਗਿਆ, ਜਿਸ ਕਾਰਨ 18 ਦਸੰਬਰ ਨੂੰ ਆ ਕੇ ਮੁਲਾਜ਼ਮਾਂ ਨੇ ਧਰਨੇ ਤੋਂ ਬਾਅਦ ਆ ਜਿਹੜਾ ਮਰਨ ਵਰਤ ਸੀ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਸੀਗਾ। ਪਿਛਲੇ ਦਿਨੀ ਆ ਕੇ ਡੀਸੀ ਜਿਹੜੇ ਪਟਿਆਲਾ ਸੀਗੇ, ਉਹਨਾਂ ਵੱਲੋਂ ਮਰਨ ਵਰਤ ਸੀ ਜਿਹੜਾ ਮੁਲਾਜ਼ਮਾਂ ਦਾ ਖੁਲਵਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਜਲਦੀ ਆ ਜਿਹੜਾ ਪਾਵਰਕਾਮ ਦੀ ਮੈਨੇਜਮੈਂਟ ਨਾਲ ਜਿਹੜੀ ਪੈਨਲ ਮੀਟਿੰਗ ਆ ਦਵਾ ਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਹੈਗਾ ਉਹ ਕੱਢਿਆ ਜਾਵੇਗਾ। ਪਰ ਕਈ ਦਿਨ ਬੀਤ ਜਾਣ ਦੇ ਉੱਤੇ ਵੀ ਆ ਜਿਹੜਾ ਅਜੇ ਤੱਕ ਇਹਨਾਂ ਨੂੰ ਜਿਹੜੀ ਪੈਨਲ ਮੀਟਿੰਗ ਆ ਜਿਹੜੀ ਮੈਨੇਜਮੈਂਟ ਨਾਲ ਪ੍ਰਸ਼ਾਸਨ ਨੇ ਨਹੀਂ ਕਰਵਾਈ, ਜਿਸ ਕਾਰਨ ਮੁਲਾਜ਼ਮਾਂ ਦੇ ਵਿੱਚ ਰੋਸ ਆ ਜਿਹੜਾ ਉਹ ਲਗਾਤਾਰ ਵੱਧ ਰਿਹਾ ਕਿ ਸਾਡੇ ਨਾਲ ਵਾਅਦਾ ਖਿਲਾਫੀ ਆ ਜਿਹੜੀ ਪ੍ਰਸ਼ਾਸਨ ਵੱਲੋਂ ਉਹ ਕੀਤੀ ਗਈ ਆ, ਜਿਸ ਦਾ ਰੋਸ ਆ ਮੁਲਾਜ਼ਮ ਨੇ ਜਿਹੜੇ ਉਹ ਕਰ ਰਹੇ ਨੇ। ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ, ਜੇਕਰ ਵੀ ਸਾਡੀ ਜਲਦੀ ਮੀਟਿੰਗ ਆ ਜਿਹੜੀ ਪ੍ਰਸ਼ਾਸਨ ਨੇ ਨਾ ਕਰਵਾਈ ਤਾਂ ਸਾਨੂੰ ਮਜਬੂਰਨ ਆ ਜਿਹੜਾ ਦੁਬਾਰੇ ਆ ਮਰਨ ਵਰਤ ਆ ਜਿਹੜਾ ਉਹ ਸ਼ੁਰੂ ਕਰਨਾ ਪੈ ਸਕਦਾ। ਸੋ ਕਾਫੀ ਜਿਹੜੀਆਂ ਦਿੱਕਤਾਂ ਨੇਗੀਆਂ ਮੁਲਾਜ਼ਮਾਂ ਨੂੰ ਆ ਰਹੀਆਂ ਨੇਗੀਆਂ। ਉਹਨਾਂ ਨੇ ਬੈਨਰ ਵੀ ਇਹ ਲਾਏ ਨੇਗੇ ਕਿ ਤਨਖਾਹ ਨਹੀਂ ਤਾਂ ਕੰਮ ਨਹੀਂ, ਕਿ ਸਾਨੂੰ ਲਗਾਤਾਰ ਅਸੀਂ 3 ਸਾਲ ਦਾ ਜਿਹੜੇ ਸਰਕਾਰ ਦੀਆਂ ਸ਼ਰਤਾਂ ਨੇਗੀਆਂ ਉਹ ਪੂਰੀਆਂ ਕੀਤੀਆਂ, 3 ਸਾਲ ਪ੍ਰੋਵੀਜ਼ਨ ਪੀਰੀਅਡ ਦੀਆਂ, ਉਸ ਦੇ ਵਿੱਚ ਉਹ ਡੀਸੀ ਰੇਟ ਤਕਰੀਬਨ 10,000 ਤੋਂ ਘੱਟ ਆ ਜਿਹੜਾ 8800 ਰੁਪਈਆ ਉਹਨਾਂ ਨੂੰ ਜਿਹੜਾ ਮਿਲਦਾ ਗਾ ਮਹੀਨੇ ਦਾ, ਉਸ ਦੇ ਉੱਤੇ ਜਿਹੜਾ ਆਪਣਾ ਉਹ ਕੰਮ ਆਗੇ ਕਰ ਰਹੇ ਸੀਗੇ। ਕੰਮ ਕਰਨ ਤੋਂ ਬਾਅਦ ਵੀ ਇਹ ਜਿਹੜਾ ਉਹਨਾਂ ਨੂੰ ਪੂਰੀਆਂ ਹੁਣ ਤਨਖਾਹਾਂ ਨੇ ਜਿਹੜੀਆਂ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਦੇ ਨਾਲ ਉਹਨਾਂ ਦੀ ਜਿਹੜੀ ਆਰਥਿਕ ਸਥਿਤੀ ਆ ਜਿਹੜੀ ਉਹ ਵੀ ਲਗਾਤਾਰ ਆ ਜਿਹੜੀ ਖਰਾਬ ਹੋ ਰਹੀ ਹੈ ਕਿ ਇੰਨਾ ਸਮਾਂ ਬੀਤ ਜਾਣ ਤੇ ਵੀ ਜਿਹੜੀ ਤਨਖਾਹਾਂ ਨਾ ਬਣਨ ਕਾਰਨ ਇਹ ਅੜਿੱਕਾ ਗਾ ਜਿਹੜਾ ਬਣਿਆ ਹੋਇਆ। ਸੋ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਕਿਸ ਤਰ੍ਹਾਂ ਦਾ ਜਿਹੜੇ ਹਾਲਾਤ ਨੇ ਉਹਨਾਂ ਨੂੰ ਲੈ ਕੇ ਅੱਗੇ ਕਵਰ ਕਰਦਾ, ਕਿ ਮੁਲਾਜ਼ਮਾਂ ਨੂੰ ਅੱਗੇ ਇਸ ਸੰਘਰਸ਼ ਵੱਲ ਹੋਰ ਤੋਰਦਾ ਜਾਂ ਪਾਵਰਕਾਮ ਦੀ ਮੈਨੇਜਮੈਂਟ ਨਾਲ ਜਿਹੜੀ ਮੀਟਿੰਗ ਕਰਵਾ ਕੇ ਆ ਜਿਹੜਾ ਇਸ ਮਸਲੇ ਦਾ ਕੋਈ ਹੱਲ ਹੈਗਾ ਜਿਹੜਾ ਉਹ ਸਾਡੇ ਸਾਹਮਣੇ ਆਵੇਗਾ। ਸੋ ਇਸ ਪ੍ਰੋਗਰਾਮ ਦੇ ਨਾਲ, ਇਸ ਵੀਡੀਓ ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।